ਅਸੀਂ ਪਹਿਲਾਂ ਵੀ ਵਾਰ-ਵਾਰ ਕਹਿ ਚੁੱਕੇ ਹਾਂ ਇਹ ਗੱਲ ਨੂੰ ਕਿ ਜੋ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਅਤਿਆਚਾਰ ਦੀ ਹੱਦ ਹੈ ਤੇ ਜੋ ਡਾਕਟਰ ਦੇ ਨਾਲ ਹੋਇਆ ਉਹ ਕਰੂਰਤਾ ਦੀ ਹੱਦ ਹੈ। ਪੂਰੇ ਦੇਸ਼ ਦੇ ਵਿੱਚ ਇਨਸਾਫ ਦੀ ਮੰਗ ਔਰ ਨਵੇਂ-ਨਵੇਂ ਸਖਤ ਕਾਨੂੰਨਾਂ ਦੀ ਮੰਗ ਕੀਤੀ ਜਾ ਰਹੀ ਆ। ਆਪਣੀਆਂ ਲੜਕੀਆਂ ਨੂੰ ਬਚਾਉਣ ਦੇ ਲਈ, ਉਹਨਾਂ ਦੀ ਸੇਫਟੀ ਦੇ ਲਈ ਜਿਹੜੇ ਬੈਠ ਕੇ ਵਿਚਾਰ ਵਟਾਂਦਰੇ ਕੀਤੇ ਜਾਂਦੇ ਨੇ ਕਿ ਅਸੀਂ ਆਪਣੇ ਬੱਚਿਆਂ ਦੀ ਸੁਰੱਖਿਆ ਕਿੱਦਾਂ ਕਰੀਏ, ਤਾਂ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਪੰਚਨਦ ਜੋ ਇੱਕ ਸੰਸਥਾ ਹੈ, ਉਹਨਾਂ ਦੇ ਵੱਲੋਂ ਵਿਚਾਰ ਵਟਾਂਦਰਾ ਕੀਤਾ ਗਿਆ। ਡਾਕਟਰ ਤੇਜਪਾਲ ਸਾਡੇ ਨਾਲ ਨੇ। ਡਾਕਟਰ ਸਾਹਿਬ, ਅੱਜ ਦਾ ਜਿਹੜਾ ਤੁਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਜਿਸ ਦੇ ਵਿੱਚ ਬਹੁਤ ਬੁੱਧੀਜੀਵੀ ਪਹੁੰਚੇ ਸੀ, ਮੇਨ ਮਕਸਦ ਕੀ ਸੀ ਇਸ ਚੀਜ਼ ਦਾ?
ਨਮਸਕਾਰ, ਮੇਰਾ ਨਾਮ ਡਾਕਟਰ ਨੇਹਾ ਤੇਜਪਾਲ ਹੈ। ਅੱਜ ਦਾ ਕਾਰਜਕ੍ਰਮ ਪੰਚਨਾਥ ਰਿਸਰਚ ਸਟੱਡੀ ਸੈਂਟਰ ਨੇ ਆਰਗੇਨਾਈਜ਼ ਕੀਤਾ ਸੀ। ਇਸ ਕਾਰਜਕ੍ਰਮ 'ਚ ਜਿਹੜੇ ਵੀ ਮਹਿਲਾਵਾਂ ਸਕਰੀਏ ਹੈਗੀਆਂ ਡਿਫਰੈਂਟ NGOs ਨਾਲ, ਡਿਫਰੈਂਟ ਸੰਸਥਾਵਾਂ ਨਾਲ, ਉਹਨਾਂ ਨੂੰ ਬੁਲਾਇਆ ਗਿਆ ਸੀ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਜੋ ਬੰਗਲਾਦੇਸ਼ 'ਚ ਜਾਂ ਜੋ ਕੋਲਕਾਤਾ 'ਚ ਜਾਂ ਇਸ ਤੋਂ ਇਲਾਵਾ ਵੀ ਜਿਹੜੇ ਹਾਦਸੇ ਬੱਚਿਆਂ ਨਾਲ ਤੇ ਮਹਿਲਾਵਾਂ ਨਾਲ ਹੋ ਰਹੇ ਹਨ, ਉਹ ਬਹੁਤ ਹੀ ਨਿੰਦਾ ਕਰਨ ਵਾਲੇ ਹਨ ਤੇ ਸ਼ਰਮਨਾਕ ਹਨ। ਮਤਲਬ ਗੱਲ ਕਰਦਿਆਂ ਹੋਇਆਂ ਵੀ, ਉਹਨਾਂ ਬਾਰੇ ਸੋਚ ਕੇ ਵੀ ਰੂਹ ਕੰਬ ਉੱਠਦੀ ਹੈ, ਕਿਉਂਕਿ ਮੈਂ ਵੀ ਇੱਕ ਮਹਿਲਾ ਹਾਂ ਤੇ ਕਿਸਾਂ ਇੱਕ ਮਹਿਲਾ ਨੂੰ ਇੰਨੇ ਦਰਦ ਦੇ ਕੇ ਉਹਦੇ ਨਾਲ ਜਿੰਨੀ ਇੰਨਾ ਗੰਦਾ ਕਰਮ ਕੀਤਾ ਗਿਆ ਤੇ ਫਿਰ ਉਹਨੂੰ ਜਿਸ ਦਰਦ ਦੇ ਕੇ ਮਾਰਿਆ ਗਿਆ, ਬਹੁਤ ਹੀ ਨਿੰਦਾ ਕਰਨ ਯੋਗ ਗੱਲ ਕੀਤੀ ਗਈ ਹੈ।
ਦੇਖਦੇ ਹਾਂ ਉਸ ਦੇ ਵਿੱਚ ਪੁਲਿਸ ਨੇ ਵੀ ਆਪਣੀ ਕੋਈ ਠੀਕ ਭੂਮਿਕਾ ਨਹੀਂ ਨਿਭਾਈ, ਕਿਉਂਕਿ ਸਿਕਿਉਰਿਟੀ ਜਦੋਂ ਵੀ ਸਾਡੇ ਨਾਲ ਕੋਈ ਘਟਨਾ ਵਾਪਰਦੀ ਹੈ, ਸਭ ਤੋਂ ਪਹਿਲਾਂ ਜਿਹੜੀ ਆ ਫਸਟ ਇਨਫੋਰਮੇਸ਼ਨ ਹੁੰਦੀ ਆ, ਪੁਲਿਸ ਨੂੰ ਦਿੱਤੀ ਜਾਂਦੀ ਹੈ। ਕੀ ਕਹਿੰਦੇ ਹੋ ਇਸ ਸਵਾਲ ਦੇ ਉੱਤੇ, ਤੁਹਾਡਾ ਜਵਾਬ ਕੀ ਹੈ?
ਬਿਲਕੁਲ, ਪੁਲਿਸ ਨੂੰ ਅਸੀਂ ਆਪਣਾ ਰਕਸ਼ਕ ਮੰਨਦੇ ਹਾਂ ਤੇ ਉਹਨਾਂ ਨੂੰ ਤੇ ਇਮੀਡੀਏਟਲੀ ਪੁਲਿਸ ਨੂੰ ਜਦੋਂ ਵੀ ਇਹ ਹਾਦਸੇ ਬਾਰੇ ਪਤਾ ਚੱਲੇ, ਉੱਥੇ ਪਹੁੰਚ ਕੇ ਸਭ ਤੋਂ ਪਹਿਲੇ ਤੇ ਉਸ ਜਗ੍ਹਾ ਨੂੰ ਸੀਲ ਕਰਨਾ ਚਾਹੀਦਾ ਹੈ। ਜਦ ਕਿ ਸਾਨੂੰ ਸਭ ਨੂੰ ਪਤਾ ਹੈ, ਮੀਡੀਆ ਨੇ ਸਾਨੂੰ ਇਹ ਚੀਜ਼ ਓਪਨਲੀ ਦਿਖਾਈ ਹੈ ਕਿ ਉਸ ਜਗ੍ਹਾ ਤੇ ਜਿੱਥੇ ਉਸ ਬੱਚੀ ਨਾਲ, ਉਸ ਡਾਕਟਰ ਨਾਲ ਹਾਦਸਾ ਵਾਪਰਿਆ ਗਿਆ, ਉਸ ਜਗ੍ਹਾ ਤੋਂ ਸਾਰੇ ਸਬੂਤ ਹੀ ਮਿਟਾ ਦਿੱਤੇ ਗਏ। ਜਦ ਕਿ ਇਹ ਵੀ ਸਾਨੂੰ ਲੱਗ ਰਿਹਾ ਹੈ ਕਿ ਇਹ ਜਿਹੜਾ ਕਾਂਡ ਹੈ, ਇਹ ਕਿਸੇ ਇੱਕ ਬੰਦੇ ਨੇ ਨਹੀਂ ਕੀਤਾ। ਇਸ ਕਾਂਡ 'ਚ ਉਸ ਹਸਪੀਟਲ ਦੇ ਹੋਰ ਵੀ ਲੋਕ ਇਨਵੋਲਵ ਸੀ ਤੇ ਇਹ ਸਾਰੇ ਸਬੂਤ ਮਿਟਾਏ ਗਏ ਹਨ, ਜਦ ਕਿ ਇਹ ਬਹੁਤ ਹੀ ਗਲਤ ਗੱਲ ਹੈ। ਪੁਲਿਸ ਜੋ ਕਿ ਰਕਸ਼ਕ ਹੈ, ਉਹ ਵੀ ਉੱਥੇ ਨਹੀਂ ਪਹੁੰਚੀ ਟਾਈਮ ਤੇ, ਉਹਨਾਂ ਨੇ ਆਪਣੀ ਡਿਊਟੀ ਨਹੀਂ ਕੀਤੀ ਤੇ ਸਰਕਾਰ ਨੇ ਵੀ ਇਸ ਚੀਜ਼ ਨੂੰ ਇਗਨੋਰ ਕੀਤਾ ਹੈ। ਇਹ ਚੀਜ਼ ਬਹੁਤ ਹੀ ਨਿੰਦਾ ਕਰਨ ਯੋਗ ਹੈ।
ਕਿਉਂਕਿ ਡਾਕਟਰੀ ਰਿਪੋਰਟ ਦੱਸ ਚੁੱਕੀ ਹੈ ਕਿ ਇਸ ਦੁਸ਼ਕਰਮ ਦੇ ਵਿੱਚ ਇੱਕ ਤੋਂ ਵੱਧ ਹੋ ਸਕਦਾ 20 ਬੰਦੇ ਵੀ ਹੋਣ, ਕਿਉਂਕਿ ਜਿਸ ਤਰੀਕੇ ਦੇ ਨਾਲ ਪੋਸਟਮਾਰਟਮ ਦੇ ਵਿੱਚ ਜੋ ਸੀਮਨਸ ਅੰਦਰੋਂ ਮਿਲਿਆ, ਫਿਰ ਕਿਉਂ ਸਰਕਾਰ ਕਹਿ ਲਈਏ ਜਾਂ ਉੱਥੋਂ ਦੇ ਲੋਕ ਕਹਿ ਲਈਏ, ਕਿਉਂ ਉਹਨਾਂ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ? ਕਿਉਂ ਇਹ ਖਿਆਲ ਨਹੀਂ ਕਰਦੇ ਕਿ ਸਾਡੇ ਘਰ ਦੇ ਵਿੱਚ ਧੀਆਂ ਨੇ?
ਇਹੀ ਤਾਂ ਸਾਡੇ ਕਹਿ ਲਓ ਜੀ ਦੁੱਖ ਦੀ ਗੱਲ ਹੈ ਨਾ, ਜਦੋਂ ਅਸੀਂ ਸੋਚਦੇ ਹਾਂ ਕਿ ਸਾਡੀ ਉੱਪਰ ਤੱਕ ਪਹੁੰਚ ਹੈ, ਸਾਡੀ ਉੱਪਰ ਤੱਕ ਗੱਲਬਾਤ ਹੈ, ਸਾਡਾ ਪੋਲੀਟੀਕਲ ਸਿਸਟਮ ਹੀ ਕਰਪਟ ਹੈ। ਕਿਉਂ ਨਹੀਂ ਅਸੀਂ ਜਿਸ ਬੰਦੇ ਨੇ ਇਹ ਕੀਤਾ, ਕਿਉਂ ਨਹੀਂ ਉਹਨੇ ਇਹ ਸੋਚਿਆ ਕਿ ਉਸ ਦੀ ਅਗਰ ਮਾਂ ਭੈਣ ਨੂੰ ਇਸ ਤਰ੍ਹਾਂ ਹੀ ਦਰਦ ਦਿੱਤਾ ਜਾਏ ਤੇ ਉਸ ਦਾ ਕੀ ਹਾਲ ਹੋਏਗਾ, ਉਸ ਤੇ ਕੀ ਬੀਤੇਗੀ? ਕਿਉਂਕਿ ਸਾਡਾ ਸਿਸਟਮ ਹੀ ਇੱਦਾਂ ਦਾ ਹੈ, ਜਿਹਦੀ ਉੱਪਰ ਤੱਕ ਪਹੁੰਚ ਹੈ ਉਹ ਆਪਣੇ ਆਪ ਨੂੰ ਬਚਾਉਣ ਲਈ ਪੂਰਾ ਜ਼ੋਰ ਲਗਾ ਦਿੰਦਾ ਹੈ ਤੇ ਜਿਹਦੀ ਪਹੁੰਚ ਨਹੀਂ ਹੈ ਉਹਨੂੰ ਇਨਸਾਫ ਹੀ ਨਹੀਂ ਮਿਲਦਾ। ਇਹ ਕਿਹੜਾ ਸਾਡੇ ਦੇਸ਼ 'ਚ ਪਹਿਲੀ ਵਾਰ ਹੋਇਆ ਹੈ?
ਗੱਲ ਕੀਤੀ ਜਾਂਦੀ ਆ ਪੋਲੀਟੀਕਲ ਸਿਸਟਮ ਦੀ ਕਿ ਭ੍ਰਸ਼ਟ ਹੈਗਾ, ਫਿਰ ਜਦੋਂ ਅਜਿਹੇ ਪ੍ਰਦਰਸ਼ਨ ਹੁੰਦੇ ਨੇ ਉਸ ਦੇ ਵਿੱਚ ਪੋਲੀਟੀਕਲ ਲੀਡਰ ਹੀ ਆ ਕੇ ਹਿੱਸਾ ਲੈਂਦੇ ਨੇ ਜਾਂ ਜੋ ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਲੋਕ ਆ ਉਹ ਹੀ ਸਭ ਤੋਂ ਪਹਿਲਾਂ ਮੂਹਰੇ ਤਖਤੀ ਲੈ ਕੇ ਬੈਠਦੇ ਨੇ, ਫਿਰ ਲੋਕ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ?
ਪੋਲੀਟੀਕਲ ਸਿਸਟਮ ਦਾ ਲੋਕ ਵਿਰੋਧ ਕਿਉਂ ਨਹੀਂ ਕਰਦੇ? ਬਹੁਤ ਹੀ ਤੁਸੀਂ ਵਧੀਆ ਸਵਾਲ ਚੁੱਕਿਆ, ਕਿਉਂਕਿ ਪਿਛਲੇ ਇਲੈਕਸ਼ਨਾਂ 'ਚ ਮੈਂ ਇਹੀ ਚੀਜ਼ ਫੀਲ ਕੀਤੀ ਕਿ ਜੋ ਸਾਡਾ ਜਿਹੜਾ ਕੌਣ ਜਿੱਤੇਗਾ ਇਹ ਡਿਸਾਈਡ ਕਰਦੀ ਹੈ ਸਾਡੀ ਵੋਟ ਪਿੰਡਾਂ ਤੋਂ, ਤੇ ਪਿੰਡਾਂ ਦੇ ਲੋਕਾਂ ਨੂੰ ਇਸ ਚੀਜ਼ ਦੀ ਜਾਗਰੂਕਤਾ ਬਿਲਕੁਲ ਨਹੀਂ ਹੈ ਕਿ ਸਾਨੂੰ ਕਿਸ ਤਰ੍ਹਾਂ ਦਾ ਨੇਤਾ ਚਾਹੀਦਾ ਹੈ। ਤੁਸੀਂ ਦੇਖਦੇ ਹੀ ਹੋ ਕਿ ਸਾਡੇ ਜਿਹੜੇ ਪਿੰਡ ਦੇ ਬੱਚੇ ਹੈ, ਛੋਟੇ ਛੋਟੇ 15 15 16 16 ਸਾਲ ਦੇ, ਉਹ ਨਸ਼ੇ ਨਾਲ ਮਰ ਰਹੇ ਆ, ਉਹ ਮਾਵਾਂ ਰੋਂਦੀਆਂ ਹੈ। ਪਰ ਫਿਰ ਅਗਰ ਸਰਪੰਚ ਆ ਕੇ ਕਹਿ ਦਿੰਦਾ ਕਿ ਵੋਟ ਤੁਸੀਂ ਕਾਂਗਰਸ ਨੂੰ ਪਾਣੀ ਹੈ ਜਾਂ ਵੋਟ ਤੁਸੀਂ ਬੀਜੇਪੀ ਨੂੰ ਪਾਣੀ ਹੈ ਜਾਂ ਆਪ ਨੂੰ ਪਾਣੀ ਹੈ, ਉਹ ਉਹਦੇ ਪਿੱਛੇ ਲੱਗ ਜਾਂਦੇ ਆ, ਉਹ ਆਪਣਾ ਦਿਮਾਗ ਨਹੀਂ ਵਰਤਦੇ। ਇਸ ਲਈ ਅਸੀਂ ਸਹੀ ਨੇਤਾ ਨਹੀਂ ਚੁਣ ਪਾ ਰਹੇ। ਇਹ ਸਾਡੇ ਦੇਸ਼ 'ਚ ਪੋਲੀਟੀਕਲ ਲੀਡਰਸ ਦੀ ਬਹੁਤ ਜ਼ਿਆਦਾ ਕਮੀ ਹੈ। ਐਦਾਂ ਦਾ ਲੀਡਰ ਜਿਹੜਾ ਕਿ ਇਹ ਨਾ ਸੋਚੇ ਕਿ ਉਹਨੇ ਕਿਸੇ ਤਰ੍ਹਾਂ ਦੀ ਕਰਪਸ਼ਨ ਕਰਨੀ ਹੈ, ਉਹ ਇਹ ਸੋਚੇ ਕਿ ਉਹਨੇ ਇਸ ਦੇਸ਼ 'ਚੋਂ ਗੰਦਗੀ ਖਤਮ ਕਰਨੀ ਹੈ, ਗੰਦਗੀ ਮਾਨਸਿਕਤਾ ਦੀ, ਜਿਹਨੇ ਇਸ ਦੇਸ਼ ਨੂੰ ਅੱਗੇ ਤੱਕ ਲੈ ਕੇ ਜਾਣਾ ਹੈ। ਤੇ ਇਸ ਲਈ ਸਾਡਾ ਪੋਲੀਟੀਕਲ ਸਿਸਟਮ ਜਿਹੜਾ ਹੈ ਉਹ ਇਸ ਚੀਜ਼ ਤੋਂ ਮਾਰ ਖਾ ਰਿਹਾ ਹੈ, ਕਿਉਂਕਿ ਅਸੀਂ ਲੋਕ ਵਧੀਆ ਲੀਡਰ ਅੱਗੇ ਨਹੀਂ ਲੈ ਕੇ ਆ ਰਹੇ। ਨਾਲ ਲੀਡਰਸ਼ਿਪ ਕ੍ਰਾਈਸਿਸ ਨੂੰ ਦੂਰ ਕਰਨ ਲਈ ਸਾਨੂੰ ਕੁਝ ਸੋਚਣਾ ਚਾਹੀਦਾ ਹੈ।
ਪੰਜਾਬ ਦੇ ਵਿੱਚ ਵੀ ਸ਼ਾਇਦ ਜਿੱਦਾਂ ਹੀ ਕਹਿੰਦੇ ਆ ਕਿ ਨੰਗਪੁਣੇ ਦਾ ਪ੍ਰਦਰਸ਼ਨ ਵੀ ਹੋ ਰਿਹਾ, ਅੱਜ ਕੱਲ੍ਹ ਬੱਚਿਆਂ ਦੇ ਕੱਪੜੇ ਛੋਟੇ ਹੋ ਰਹੇ ਆ, ਜੋ ਸਾਡੇ ਪੰਜਾਬ ਨੂੰ ਅਲਾਓ ਨਹੀਂ ਕਰਦਾ ਗਾ। ਪਰ ਤੁਸੀਂ ਉੱਥੇ ਇੱਕ ਚੀਜ਼ ਦੇਖੀ ਹੋਣੀ ਆ, ਬੱਚੀ ਦੀ ਮਾਂ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਕਿ ਅਗਰ ਇੱਥੇ ਕੋਈ ਸਰਦਾਰ ਹੁੰਦੇ, ਇੱਕ ਵੀ ਹੁੰਦਾ ਤੇ ਸ਼ਾਇਦ ਮੇਰੀ ਬੇਟੀ ਮਰਨੀ ਨਹੀਂ ਸੀ, ਉਹਦੀ ਡੈਥ ਨਹੀਂ ਸੀ ਹੋਣੀ। ਕੀ ਇਸ ਚੀਜ਼ ਤੋਂ ਸਾਡੇ ਪੰਜਾਬ ਦੇ ਲੋਕ ਕੋਈ ਸੇਧ ਲੈਣਗੇ? ਪੁਰਾਣਾ ਕਲਚਰ ਸੀ, ਅਸੀਂ ਉਹਨੂੰ ਜਿੰਦਾ ਰੱਖ ਪਾਉਣਗੇ? ਕਿਉਂਕਿ ਪੰਜਾਬ ਦੇ ਵਿੱਚ ਵੀ ਤਾਂ ਉਹ ਚੀਜ਼ਾਂ ਵੱਧਦੀਆਂ ਰਹੀਆਂ।
ਬਿਲਕੁਲ, ਕਲਚਰ ਨੂੰ ਜਿੰਦਾ ਰੱਖਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਦੇ ਬੱਚੇ ਜਿਹੜੇ ਅੱਜ ਕੱਲ੍ਹ ਦੇ ਜਨਰੇਸ਼ਨ ਨਿਕਲ ਰਹੀ ਹੈ, ਉਹ ਇਹ ਸੋਚਦੀ ਹੈ ਕਿ ਸਾੜੀ ਪਾਣਾ ਆਊਟ ਆਫ ਫੈਸ਼ਨ ਹੈ, ਤੁਸੀਂ ਆਪਣੇ ਆਪ ਨੂੰ ਮਾਡਰਨ ਦਿਖਾਣਾ ਹੈ ਤਾਂ ਛੋਟੇ ਕੱਪੜੇ ਪਾਓ।
ਤੇ ਇਹਦੇ 'ਚ ਮੈਂ ਸਿਰਫ ਇਹ ਨਹੀਂ ਕਵਾਂਗੀ ਕਿ ਸਕੂਲ ਦਾ ਜਾਂ ਸਰਕਾਰ ਦਾ ਕੋਈ ਰੋਲ ਹੈ, ਇਹਦੇ 'ਚ ਪੇਰੈਂਟਸ ਦਾ ਵੀ ਰੋਲ ਹੈ। ਪੇਰੈਂਟਸ ਨੂੰ ਬੱਚਿਆਂ 'ਚ ਸੰਸਕਾਰ, ਬੱਚਿਆਂ 'ਚ ਆਪਣੀ ਸੰਸਕ੍ਰਿਤੀ, ਉਹਨਾਂ ਨੂੰ ਉਹਦੇ ਨਾਲ ਰੂਬਰੂ ਕਰਾਉਣਾ ਚਾਹੀਦਾ ਤੇ ਉਹਨਾਂ ਨੂੰ ਇਸ ਚੀਜ਼ ਦਾ ਪੂਰਾ ਗਿਆਨ ਕਰਾਉਣਾ ਚਾਹੀਦਾ ਹੈ ਕਿ ਫੈਸ਼ਨ ਜਾਂ ਮਾਡਰਨਾਈਜੇਸ਼ਨ ਜਿਹੜੀ ਹੈ, ਉਹ ਜਿੱਥੇ ਤੱਕ ਸੀਮਿਤ ਹੈਗੀ, ਜਿਹੜੇ ਦੇਸ਼ ਤੱਕ, ਉਹਨਾਂ ਨੂੰ ਹੀ ਚੰਗੀ ਲੱਗਦੀ ਹੈ। ਸਾਨੂੰ ਮਤਲਬ ਜਿਹੜੀ ਮਾਡਰਨਾਈਜੇਸ਼ਨ ਹੈ, ਉਹ ਕੱਪੜਿਆਂ ਨਾਲ ਨਹੀਂ, ਉਹ ਆਪਣੀ ਸੋਚ ਨਾਲ ਚਾਹੀਦੀ ਹੈ ਕਿ ਹਰ ਇੱਕ ਬੰਦਾ ਜਿਹੜੀ ਹੈ, ਮੈਂ ਪਹਿਲੇ ਵੀ ਅੰਦਰ ਵੀ ਇੱਕ ਗੱਲ ਕਹੀ ਸੀ ਕਿ ਇਸ ਸੰਸਾਰ ਦੀ ਹਰ ਬੇਟੀ ਪਿਆਰੀ ਹੈ, ਉਹ ਚਾਹੇ ਤੁਹਾਡੀ ਹੈ ਜਾਂ ਮੇਰੀ ਹੈ। ਤੇ ਅਗਰ ਇਹ ਸੋਚ ਸਾਰੇ ਰੱਖਣਗੇ ਤੇ ਇਸ ਤਰ੍ਹਾਂ ਦਾ ਕੋਈ ਵੀ ਦੁਸ਼ਕਰਮ ਨਹੀਂ ਹੋਏਗਾ। ਪਲੱਸ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਡਾ ਲਾਅ ਇੰਨਾ ਕੁ ਸਟ੍ਰਿਕਟ ਹੋਵੇ, ਲਾਅ ਇੱਦਾਂ ਦਾ ਬਣਾਇਆ ਜਾਵੇ ਕਿ ਦੁਬਾਰਾ ਕੋਈ ਵੀ ਹਿੰਮਤ ਨਾ ਕਰੇ ਕਿ ਕਿਸੇ ਵੀ ਬੇਟੀ ਨਾਲ, ਕਿਸੇ ਵੀ ਭੈਣ ਦੇ ਨਾਲ ਇੱਦਾਂ ਦੀ ਕੋਈ ਹਰਕਤ ਕਰਨ ਦੀ।
ਹੁਣ ਜਿਸ ਤਰ੍ਹਾਂ ਦੀ ਇਹ ਘਟਨਾ ਹੋਈ ਆ, ਉਸ ਤੋਂ ਬਾਅਦ ਤਾਂ ਲਗਭਗ ਸਾਰਿਆਂ ਦੇ ਬੱਚੇ ਡਰੇ ਹੋਏ ਨੇ। ਛੋਟੇ ਤੋਂ ਛੋਟੇ ਬੱਚੇ ਵੀ ਉਹ ਘਟਨਾ ਨੂੰ ਦੇਖਦੇ ਆ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ। ਫੇਸਬੁੱਕ ਤੇ ਇੰਸਟਾਗ੍ਰਾਮ ਤੇ ਉਸ ਬੱਚੀ ਦੀਆਂ ਹੀ ਤਸਵੀਰਾਂ ਵਾਇਰਲ ਹੋ ਰਹੀਆਂ, ਉਸ ਡਾਕਟਰ ਦਾ ਹੀ ਜੋ ਉਸ ਦੇ ਨਾਲ ਐਂਡ ਦੇ ਟਾਈਮ ਦੇ ਵਿੱਚ ਸੀ। ਕੀ ਤੁਸੀਂ ਸੇਧ ਦਿੰਦੇ ਹੋ, ਕੀ ਤੁਸੀਂ ਮੈਸੇਜ ਦਿੰਦੇ ਹੋ ਸਾਡੇ ਇਸ ਚੌਗਿਰਦੇ ਨੂੰ, ਸਾਡੇ ਬੱਚਿਆਂ ਨੂੰ, ਕਿ ਉਹ ਇਸ ਚੀਜ਼ ਤੋਂ ਕਿਸ ਤਰੀਕੇ ਦੇ ਨਾਲ ਬਚ ਸਕਦੇ ਆ?
ਅਸੀਂ ਸੋਸ਼ਲ ਮੀਡੀਆ ਤੇ ਸਭੀ ਦੇਖ ਰਹੇ ਹਾਂ, ਪਰ ਜਦੋਂ ਵੀ ਥੋੜ੍ਹਾ ਟਾਈਮ ਬੀਤ ਜਾਂਦਾ ਹੈ, ਅਸੀਂ ਉਹ ਚੀਜ਼ਾਂ ਭੁੱਲ ਜਾਂਦੇ ਹਾਂ ਤੇ ਫਿਰ ਕੋਈ ਨਾ ਕੋਈ ਬੱਚੀ ਇਸ ਚੀਜ਼ ਦਾ ਸ਼ਿਕਾਰ ਬਣ ਜਾਂਦੀ ਹੈ। ਸਾਨੂੰ ਇਹ ਟਾਈਮ ਹੈ ਕਿ ਸਾਨੂੰ ਸਭ ਨੂੰ ਜਾਗਰੂਕਤਾ ਫੈਲਾਉਣੀ ਚਾਹੀਦੀ ਹੈ। ਅਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਅਸੀਂ ਡੀਸੀ ਸਾਹਿਬ ਕੋਲ ਜਾਵਾਂਗੇ, ਅਸੀਂ ਉਹਨਾਂ ਨੂੰ ਰੈਜ਼ੋਲੂਸ਼ਨ ਦੇਵਾਂਗੇ ਮਾਰਸ਼ਲ ਆਰਟਸ ਨੂੰ ਅਭੀ ਕਿ ਉਹ ਸਭ ਹਰ ਜਗ੍ਹਾ ਪ੍ਰਮੋਟ ਕੀਤੀ ਜਾਏ, ਸਾਰੇ ਸਕੂਲਸ 'ਚ, ਸਾਰੇ ਕਾਲਜਸ 'ਚ, ਤਾਂ ਕਿ ਬੱਚਿਆਂ ਨੂੰ ਉਹ ਫ੍ਰੀ ਸਿਖਾਈ ਜਾਏ ਕਿ ਬੱਚੇ ਆਪਣੇ ਆਪ ਨੂੰ ਪ੍ਰੋਟੈਕਟਿਡ ਫੀਲ ਕਰਨ। ਬੱਚੀਆਂ ਜਿਹੜੀਆਂ ਹੈਗੀਆਂ ਸਾਡੀਆਂ, ਉਹ ਆਪਣੇ ਆਪ ਨੂੰ ਪ੍ਰੋਟੈਕਟਿਡ ਫੀਲ ਕਰਨ। ਤੇ ਸਾਨੂੰ ਬੱਚਿਆਂ ਨੂੰ ਇਸ ਚੀਜ਼ ਤੋਂ ਕੋਈ ਰੋਕਣ ਦੀ ਲੋੜ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ। ਸਾਨੂੰ ਅਗਰ ਅਸੀਂ ਹਰ ਆਪਣੇ ਘਰ ਤੋਂ ਹੀ ਸ਼ੁਰੂ ਕਰੀਏ, ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ। ਅਗਰ ਮੇਰਾ ਬੇਟਾ ਹੈ ਤੇ ਅਗਰ ਮੈਂ ਵੇਖਦੀ ਹਾਂ ਕਿ ਉਹ ਇੱਦਾਂ ਦੀ ਕੋਈ ਗਲਤ ਚੀਜ਼ ਵੇਖ ਰਿਹਾ ਜਾਂ ਉਹਨੇ ਕੋਈ ਇੱਦਾਂ ਦੀ ਗਲਤ ਹਰਕਤ ਕੀਤੀ ਹੈ, ਤੇ ਸਾਨੂੰ ਬੱਚਿਆਂ ਦੀ ਕਾਉਂਸਲਿੰਗ ਦੀ ਲੋੜ ਹੈ। ਸਾਨੂੰ ਆਪਣੇ ਬੱਚਿਆਂ ਨੂੰ ਕਾਉਂਸਲਿੰਗ ਕਰਨੀ ਚਾਹੀਦੀ ਹੈ। ਬਾਕੀ ਮੈਂ ਇਹੀ ਕਵਾਂਗੀ, ਮੈਂ ਆਪਣੇ ਯੂਥ ਲਈ ਇਹੀ ਮੈਸੇਜ ਦੇਵਾਂਗੀ ਕਿ ਮੈਂ ਜੋ ਗੁਰੂਗ੍ਰਾਮ ਜਾਂ ਮੁੰਬਈ ਇਸ ਤਰ੍ਹਾਂ ਦੇ ਸ਼ਹਿਰਾਂ 'ਚ ਵਿਜ਼ਿਟ ਕੀਤਾ ਹੈ ਤੇ ਮੈਂ ਇਹ ਚੀਜ਼ ਦੇਖੀ ਹੈ ਕਿ ਬੱਚੇ ਵੈਸਟਰਨ ਕਲਚਰ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਹੈ। ਛੋਟੇ ਕੱਪੜੇ ਪਾ ਕੇ ਸਮੋਕਿੰਗ ਕਰਨਾ, ਸਮੋਕਿੰਗ ਜ਼ੋਨ 'ਚ ਜਾਣਾ, ਡਰਿੰਕਿੰਗ ਕਰਨਾ, ਇਹ ਕਦੀ ਵੀ ਸਾਡੀ ਵੈਲਿਊਜ਼ ਨਹੀਂ ਸੀ।
ਮੈਡਮ, ਥੋੜ੍ਹੀ ਮੈਂ ਗੱਲ ਟੋਕਣੀ ਚਾਹਾਂਗਾ। ਪਿੱਛੇ ਜਿਹੇ ਯੂਨੀਵਰਸਿਟੀ ਦੇ ਵਿੱਚ ਕੋਈ ਫੰਕਸ਼ਨ ਸੀ, ਸਾਨੂੰ ਵੀ ਐਜ਼ ਏ ਮੀਡੀਆ ਪਰਸਨ ਉੱਥੇ ਸੱਦਿਆ ਸੀ। ਮੈਂ ਉੱਥੇ ਵੀ ਇੱਕ ਚੀਜ਼ ਨੋਟ ਕੀਤੀ ਹੋਈ ਆ ਜਿਹੜਾ ਤੁਸੀਂ ਹੁਣ ਸ਼ਾਰਟਸ ਕੱਪੜਿਆਂ ਦੀ ਗੱਲ ਕੀਤੀ ਆ, ਯੂਨੀਵਰਸਿਟੀ ਔਰ ਕਾਲਜ ਦੇ ਵਿੱਚ ਵੀ ਇਹ ਆਮ ਆ, ਚਾਹੀਦਾ ਨਹੀਂ ਕਿ ਇਹਨਾਂ ਦੀ ਉੱਥੇ ਰੋਕ ਹੋਣੀ ਚਾਹੀਦੀ ਆ? ਜਿੱਦਾਂ ਹੁਣ ਗੁਰਦੁਆਰਿਆਂ ਦੇ ਬਾਹਰ ਲਿਖ ਕੇ ਲਾ ਦਿੱਤਾ ਕਿ ਤੁਸੀਂ ਕੈਪਰੀ ਪਾ ਕੇ ਜਾਂ ਕੋਈ ਵੀ ਫਿਟਨੈਸ ਵਾਲੇ ਕੱਪੜੇ ਪਾ ਕੇ ਗੁਰਦੁਆਰੇ ਦੇ ਅੰਦਰ ਮੱਥਾ ਨਹੀਂ ਟੇਕ ਸਕਦੇ ਹੋ, ਤੇ ਸਭ ਤੋਂ ਸਾਡਾ ਵੱਡਾ ਮੰਦਿਰ ਜਿਹੜਾ ਵਿੱਦਿਆ ਦਾ ਅਸਲੀ ਮੰਦਿਰ ਹੈ, ਜਿੱਥੋਂ ਸਾਨੂੰ ਸਿੱਖਿਆ ਮਿਲਣੀ ਆ, ਤਾਂ ਉਹ ਤਾਂ ਸਾਡੇ ਕਾਲਜ ਜਾਂ ਸਕੂਲ ਯੂਨੀਵਰਸਿਟੀਆਂ ਹੀ ਨਾ, ਉੱਥੇ ਕੁਛ ਅਜਿਹਾ ਹੋਣਾ ਚਾਹੀਦਾ ਪਹਿਲਾਂ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਕਿ ਸਾਡੇ ਯੁਵਤੀਆਂ ਦੀ ਸੋਚ ਇਹ ਨਹੀਂ ਹੋਣੀ ਚਾਹੀਦੀ ਕਿ ਅਸੀਂ ਸੋਹਣੇ ਕੱਪੜੇ ਪਾ ਕੇ, ਛੋਟੇ ਕੱਪੜੇ ਪਾ ਕੇ, ਆਪਣਾ ਅੰਗ ਪ੍ਰਦਰਸ਼ਨ ਕਰਕੇ ਹੀ ਮਾਡਰਨ ਲੱਗਾਂਗੇ ਜਾਂ ਸੋਹਣੇ ਲੱਗਾਂਗੇ। ਅਸੀਂ ਪੂਰੇ ਢਕੇ ਹੋਏ ਕੱਪੜੇ, ਸਾੜੀਆਂ 'ਚ, ਸੂਟ 'ਚ ਵੀ ਉਨੇ ਹੀ ਸੋਹਣੇ ਲੱਗਦੇ ਆ ਜਿੰਨੇ ਅਸੀਂ ਛੋਟੇ ਕੱਪੜਿਆਂ ਨਾਲ ਲੱਗਦੇ। ਪੋਰਨ ਸਾਈਟਸ ਹੈ ਜੋ ਕਿ ਇਸ ਤਰ੍ਹਾਂ ਦੀ ਗੰਦੀ ਮਾਨਸਿਕਤਾ ਸਾਡੇ ਯੂਥ 'ਚ ਫੈਲਾ ਰਹੀ ਹੈ, ਉਹ ਵੇਖ ਰਹੇ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਹਰ ਇੱਕ ਬੱਚੇ ਦੇ ਹੱਥ 'ਚ ਮੋਬਾਈਲ ਹੈ। ਅਸੀਂ ਉਸ ਚੀਜ਼ ਨੂੰ ਨਹੀਂ ਰੋਕ ਸਕਦੇ ਕਿਉਂਕਿ ਜਿਵੇਂ ਐਜੂਕੇਸ਼ਨ ਹੈ, WhatsApp 'ਤੇ ਬੱਚਿਆਂ ਦੇ ਹੋਮਵਰਕ ਆ ਰਹੇ, ਸਾਰੀ ਚੀਜ਼ਾਂ ਆ ਰਹੀਆਂ, ਪਰ ਅਸੀਂ ਇੱਦਾਂ ਦੀ ਗਲਤ ਚੀਜ਼ਾਂ ਨੂੰ, ਗਲਤ ਸਾਈਟਸ ਨੂੰ ਬੈਨ ਕਰ ਸਕਦੇ ਹਾਂ। ਪਲੱਸ ਅਸੀਂ ਸਕੂਲਸ ਰਾਹੀਂ ਤੇ ਪਲੱਸ ਪੇਰੈਂਟਸ ਦਾ ਵੀ ਰੋਲ ਹੈ, ਉਹ ਆਪਣੇ ਬੱਚਿਆਂ ਨੂੰ ਬੈਠ ਕੇ ਓਪਨਲੀ ਗੱਲ ਕਰਨ, ਉਹਨਾਂ ਨੂੰ ਸਮਝਾਉਣ ਕਿ ਕੀ ਚੀਜ਼ ਗਲਤ ਹੈ, ਕੀ ਠੀਕ ਹੈ, ਚਾਹੇ ਬੇਟਾ ਹੈ ਚਾਹੇ ਬੇਟੀ ਹੈ, ਦੋਨਾਂ ਨੂੰ ਰੋਕਣ ਦੀ, ਸਮਝਾਉਣ ਦੀ ਜ਼ਰੂਰਤ ਹੈ।
ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਆ ਕਿ ਬੱਚਿਆਂ ਦੇ ਹੋਮਵਰਕ ਵੀ ਅੱਜ ਕੱਲ੍ਹ ਫੋਨ ਦੇ ਉੱਪਰ ਹੀ ਆਉਣ ਲੱਗ ਗਏ ਆ। ਇੱਕ ਪਾਸੇ ਤਾਂ ਸਕੂਲਾਂ ਨੂੰ ਫੀਸ ਪੇ ਕਰਦੇ ਪਏ ਆ, ਦੂਸਰੇ ਪਾਸੇ ਜ਼ਿੰਮੇਵਾਰੀ ਵੀ ਅਸੀਂ ਲੈਂਦੇ ਆ। ਇੱਕ ਤਾਂ ਸਾਡਾ ਫੋਨ ਬੱਚੇ ਲੈ ਲੈਂਦੇ ਨੇ, ਫਿਰ ਸਾਨੂੰ ਨਹੀਂ ਪਤਾ ਕਿ ਉਹ ਉੱਥੇ ਆਪਣਾ ਕੰਮ ਕਰ ਰਹੇ ਆ ਜਾਂ ਉੱਥੇ ਕੁਝ ਹੋਰ ਵੇਖ ਰਹੇ ਆ। ਲੱਗਦਾ ਨਹੀਂ ਇਹ ਕੰਮ ਕਰਦਾ ਜਿਹੜਾ ਇਹ ਬੰਦ ਹੋ ਜਾਣਾ ਚਾਹੀਦਾ ਕਿ ਜਿਹੜਾ ਬੱਚੇ ਦਾ ਹੋਮਵਰਕ ਆ ਸਕੂਲ 'ਤੇ ਵੀ ਆਉਣਾ ਨਹੀਂ ਚਾਹੀਦਾ?
ਦੇਖੋ, ਅਸੀਂ ਜਿਸ ਤਰ੍ਹਾਂ ਦੇ ਯੁੱਗ 'ਚ ਹੈਗੇ ਆ, ਅਸੀਂ ਟੈਕਨੋਲੋਜੀ ਨੂੰ ਬੰਦ ਨਹੀਂ ਕਰ ਸਕਦੇ, ਪਰ ਅੱਜ ਕੱਲ੍ਹ ਸਾਰੇ ਤਰ੍ਹਾਂ ਦੇ ਕੰਟਰੋਲਸ ਫੋਨ 'ਤੇ, ਮੋਬਾਈਲ 'ਤੇ, ਟੀਵੀ 'ਤੇ ਲੱਗ ਜਾਂਦੇ ਆ, ਸਾਈਟ ਸਭ ਕੁਝ ਕੰਟਰੋਲ ਲੱਗ ਜਾਂਦੇ ਆ। ਅਸੀਂ ਲੌਕਸ ਲਗਾ ਸਕਦੇ ਹਾਂ, ਅਸੀਂ ਧਿਆਨ ਰੱਖ ਸਕਦੇ ਹਾਂ ਕਿ ਸਾਡੇ ਬੱਚੇ ਇੱਦਾਂ ਦੀ ਕੋਈ ਗਲਤ ਚੀਜ਼ਾਂ ਨਾ ਦੇਖਣ, ਤੇ ਜੋ ਉਹਨਾਂ ਦਾ ਹੋਮਵਰਕ ਹੈ ਜਾਂ ਜੋ ਉਹ ਅਗਰ ਕੁਝ ਅੱਛਾ ਇਨਫੋਰਮੇਟਿਵ ਵੇਖ ਰਹੇ ਆ ਤੇ ਉਹ ਜ਼ਰੂਰ ਵੇਖਣ, ਪਰ ਅਸੀਂ ਆਪਣੇ ਗਲਤ ਸਾਈਟਸ ਨੂੰ ਆਪਣੇ ਫੋਨ 'ਤੇ ਬੈਨ ਕਰ ਸਕਦੇ ਹਾਂ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਕੋਲਕਾਤਾ ਦੇ ਵਿੱਚ ਹੋਇਆ ਉਸ ਡਾਕਟਰ ਦੇ ਨਾਲ ਜੋ ਮਰੀਜ਼ਾਂ ਦਾ ਇਲਾਜ ਕਰਦੀ ਸੀ, ਉਹਨਾਂ ਦੇ ਦਰਦ ਨੂੰ ਠੀਕ ਕਰਦੀ ਸੀ, ਤਾਂ ਉਸ ਨੂੰ ਹੀ ਇਸ ਕਦਰ ਭਿਆਨਕ ਦਰਦ ਦੇ ਕੇ ਮੌਤ ਦੇ ਘਾਟ ਉਤਾਰਿਆ ਗਿਆ ਕਿ ਜੋ ਸ਼ਾਇਦ ਕਦੇ ਵੀ ਭੁੱਲਣਯੋਗ ਨਹੀਂ ਆ। ਤਾਂ ਉਹਨਾਂ ਦੇ ਜਿੰਨੇ ਵੀ ਦੋਸ਼ੀ ਨੇ, ਉਹਨਾਂ ਨੂੰ ਅਜਿਹੀ ਸਖਤ ਸਜ਼ਾ ਹੋਣੀ ਚਾਹੀਦੀ ਆ ਕਿ ਅੱਗੇ ਤੋਂ ਕਦੇ ਵੀ ਕੁਝ ਅਜਿਹਾ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ। ਦੇਖਦੇ ਰਹੋ NTV Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।